ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅਕਾਲ ਤਖਤ ਤੇ Sukhbir badal ਨੂੰ ਤਲਬ ਕਰਨਾ ਸ਼ਲਾਘਾਯੋਗ। Prem singh Chandumajra ਨੇ ਇਸ ਸ਼ਲਾਘਾਯੋਗ ਕੰਮ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਨੂੰ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੁਕਮ ਕਰਨਗੇ, ਉਸ ਨੂੰ ਬਿਨਾਂ ਇਨ ਬਿਨ ਮੰਨਣਾ ਹੀ ਪਵੇਗਾ। ਉਸਨੇ ਕਿਹਾ, ਮੈਂ ਪ੍ਰਸ਼ੰਸਾ ਕਰਦਾ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਉੱਥੋਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਜਿਸ ਨੇ ਕੱਲ੍ਹ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਮੰਥਨ ਕੀਤਾ ਗਿਆ। ਜਿਹੜਾ ਮਾਫੀ ਨਾਮਾ ਬਾਗੀ ਧੜੇ ਨੇ ਇੱਕ ਜੁਲਾਈ ਨੂੰ ਦਿੱਤਾ ਸੀ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਸੀ Shiromani Akali Dal ਅਤੇ ਬਾਦਲ ਪਰਿਵਾਰ ਦੇ ਕੋਲੋਂ, ਉਸ ਦਾ ਜਿਹੜਾ ਹੈ ਵੇਰਵਾ ਉਹਦੇ ਵਿੱਚ ਲਿਖਿਆ ਹੋਇਆ ਹੈ ਉਸ ਮਾਫੀਨਾਮੇ ਦੇ ਵਿੱਚ। ਹੁਣ ਇਸ ਦੀ ਪੂਰੀ ਜਾਂਚ ਪੜਤਾਲ ਹੋਵੇਗੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫਰਮਾਨ ਜਾਰੀ ਹੋਇਆ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ, ਜਿਹੜੇ ਮੌਜੂਦਾ ਪਾਰਟੀ ਪ੍ਰਧਾਨ ਨੇ, ਕਿ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤਲਬ ਹੋਵੋ ਅਤੇ ਜਿਹੜਾ ਮਾਫੀਨਾਮਾ ਲਿਖਿਆ ਗਿਆ ਹੈ ਅਤੇ ਜਿਹੜੀਆਂ ਗਲਤੀਆਂ ਤੁਸੀਂ ਕੀਤੀਆਂ ਨੇ ਉਸ ਦਾ ਸਪਸ਼ਟੀਕਰਨ ਦਿਓ। ਹੁਣ ਇਹ ਸਪਸ਼ਟੀਕਰਨ ਕਿਸ ਤਰ੍ਹਾਂ ਦਿੰਦੇ ਨੇ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਤੇ ਜਿਹੜੇ ਉਸ ਦੇ ਸਹਿਯੋਗੀ ਨੇ ਉਹਨਾਂ ਨੂੰ ਪਤਾ ਹੈ। ਦੂਸਰੇ ਪਾਸੇ ਚੰਦੂਮਾਜਰਾ ਨੇ ਇਹ ਗੱਲ ਕਹੀ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ ਚੰਡੀਗੜ੍ਹ ਦੇ ਵਿੱਚ ਅਤੇ ਕੁਝ ਸ਼ਰਾਰਤੀ ਅਨਸਰਾਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਬਾਗੀ ਧੜੇ ਦੇ ਜਿਹੜੇ ਆਗੂ ਨੇ ਉਹ ਮੇਨ ਦਫ਼ਤਰ ਹੈ ਜਿਹੜਾ ਚੰਡੀਗੜ੍ਹ ਦਾ Shiromani Akali Dal ਦਾ, ਉਸ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਇਸ ਲਈ ਬੈਰੀਕੇਡ ਵੀ ਲਾ ਦਿੱਤੇ ਗਏ ਅਤੇ ਚੰਡੀਗੜ੍ਹ ਪੁਲਿਸ ਨੂੰ ਵੀ ਬੁਲਾਇਆ ਗਿਆ ਅਤੇ ਯੂਥ ਅਕਾਲੀ ਵਰਕਰਾਂ ਦੀ ਉੱਥੇ ਭਰਮਾਰ ਲੱਗ ਗਈ। ਲੇਕਿਨ ਕੁਝ ਅਜਿਹਾ ਬਿਲਕੁਲ ਨਹੀਂ ਸੀ, ਅਸਾਂ ਸਿਰਫ ਇੱਕ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਅਸੀਂ ਜਿਹੜਾ ਹੈ ਗੁਰਪ੍ਰਤਾਪ ਸਿੰਘ ਵਡਾਲਾ ਹੈ ਉਸ ਨੂੰ ਪਾਰਟੀ ਦਾ ਕਨਵੀਨਰ ਲਿਆ ਹੈ। ਪਾਰਟੀ ਦਾ ਨਾਮ ਰੱਖਿਆ ਗਿਆ ਹੈ Shiromani Akali Dal ਸੁਧਾਰ ਲਹਿਰ ਪਾਰਟੀ। ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਵੀ ਖੁਸ਼ ਨਹੀਂ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਅਤੇ ਉਸ ਦੇ ਕੰਮਾਂ ਨੂੰ ਲੈ ਕੇ। ਵਿਧਾਨ ਸਭਾ ਦੀਆਂ ਚੋਣਾਂ ਤੋਂ ਲੈ ਕੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ Shiromani Akali Dal ਨੂੰ ਝਟਕੇ ਲੱਗੇ ਨੇ, ਉਹਨਾਂ ਦੀ ਭਰਪਾਈ ਕੀ ਇਕੱਲੇ ਪ੍ਰਧਾਨਗੀ ਦੀ ਕੁਰਸੀ ਨੂੰ ਮੱਲ ਕੇ ਬੈਠੇ ਹੋਏ ਨੇ ਸੁਖਬੀਰ ਸਿੰਘ ਬਾਦਲ ਪੂਰਾ ਕਰ ਲੈਣਗੇ? ਇਹ ਖਮਿਆਜ਼ਾ ਹੈ ਜਿਹੜਾ ਇਹ ਸਮੁੱਚੀ Shiromani Akali Dal ਨੂੰ ਭੁਗਤਣਾ ਪਿਆ ਹੈ।
ਅਸੀਂ ਹੁਣ ਫਿਰ ਦੁਬਾਰਾ Shiromani Akali Dal ਨੂੰ ਖੜ੍ਹਾ ਕਰਾਂਗੇ, ਪਿੰਡਾਂ ਵਿੱਚ ਜਾਵਾਂਗੇ, ਸ਼ਹਿਰਾਂ ਵਿੱਚ ਜਾਵਾਂਗੇ ਅਤੇ ਕਸਬਿਆਂ ਵਿੱਚ ਜਾਵਾਂਗੇ ਅਤੇ ਬਹੁਤ ਸਾਰੇ ਅਕਾਲੀ ਵਰਕਰ ਨੇ ਜਿਹੜੇ ਜਿਹੜੇ ਆਗੂ ਨੇ, ਉਹ ਸਾਇਲੈਂਟ ਹੋ ਕੇ ਬੈਠੇ ਹੋਏ ਨੇ, ਕਿਉਂਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉੱਥੋਂ ਕਾਫੀ ਨਾਰਾਜ਼ ਨੇ। ਇਸ ਲਈ ਜਿਹੜਾ ਵੱਡਾ ਨੁਕਸਾਨ ਹੋਇਆ ਹੈ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਉਹ ਲੋਕ ਸਭਾ ਦੀ ਚੋਣਾਂ ਹੋਣ, ਕਿਉਂਕਿ ਸਿੱਖ ਪੰਥ ਨੇ Shiromani Akali Dal ਨੂੰ ਮੂੰਹ ਨਹੀਂ ਲਾਇਆ। ਉਹਨਾਂ ਨੇ ਫਿਰ ਕਿਹਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਸ ਗੱਲ ਦੀ ਸ਼ਲਾਘਾ ਕਰਦਾ ਹਾਂ ਕਿ ਉਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਹੋਣ ਦੇ ਹੁਕਮ ਦੇ ਦਿੱਤੇ ਨੇ। ਧੰਨਵਾਦ।